ਪਹਿਲੇ ਗੁਰਦਾਸ ਜੀ ਦਾ ਕਰਮਦੇਵ ਗੁਰੂ ਨਹੀਂ ਉਹ ਮੁਲਖਤਾ ਦੇ ਗੁਰੂ ਹੈ ਜਿਨ੍ਹਾਂ ਨੇ ਸੰਦੇਸ਼ ਦਿੱਤਾ ਉਹਦੀ ਗੁਰਬਾਣੀ ਹੈ ਜਿਹੜੀ ਉਹਨਾਂ ਮੁਲਖਤਾ ਨੂੰ ਇੱਕਤਾ ਦਾ ਰਾਹ ਦਿਖਾਉਂਦੀ ਹੈ ਅਤੇ ਜੋ ਪਰਮਾਤਮਾ ਨੂੰ ਮਿਲਣ ਦਾ ਰਸਤਾ ਦਿਖਾਉਂਦੀ ਹੈ ਇਹ ਕੋਲਾ ਕੋਈ ਇੱਕ ਸਮਾਜ ਵਾਸਤੇ ਨਹੀਂ ਇਹ ਸਾਰੇ ਸਮਾਜਾਂ ਵਾਸਤੇ ਆ ਅੱਜ ਬੜੇ ਧੁੰਮਤਾ ਨਾਲ ਗੁਰੂ ਗੋਬਿੰਦ ਸਿੰਘ ਜੀ ਮਾਰਾ ਦਾ 648 ਮਾਰ ਜਨਮ ਦਿਨ ਮਨਾਇਆ ਗਿਆ ਸਾਡੇ ਸ਼ਹਿਰ ਵਸਗਿਆਂ ਨੇ ਬਹੁਤ ਹੀ ਜਿਹੜਾ ਇਸ ਨੂੰ ਸੁੰਦਰ ਤਰੀਕੇ ਨਾਲ ਅਤੇ ਸਵਾਗਤ ਨਾਲ ਜਿਹੜਾ ਕੀਤਾ ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਅਰਦਾਸ ਜੀ ਮਹਾਰਾਜ ਦੀ ਜੋ ਬਾਣੀ ਹੈ ਉਸ ਤੇ ਅਮਲ ਕਰਕੇ ਅੱਜ ਇੱਕ ਤਰ੍ਹਾਂ ਦਾ ਸਬੂਤ ਵਿਖਾਇਆ ਬੜੀ ਵਧੀਆ ਜਿਹੜੀ ਇੱਕ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਵੀ ਪ੍ਰਕਰਮਾ ਜਿਹੜੀ ਪਰਦਾ ਹੋਇਆ ਸਮਾਪਤੀ ਜਿਹੜਾ ਉਹ ਸ਼੍ਰੀ ਗੁਰੂ ਅਰਦਾਸ ਮੰਦਿਰ ਕੋਟ ਪੂਰਾ ਦੇ ਵਿੱਚ समाप्त किया सीकाल मैं तो अपना रोहित आजाद तुम तो देख रहे हो सानल साढ़े चैनल देखने वाले सारे दर्शकों का एक और फिर मैं रोहित आजाद स्वागत करता हाँ दोस्तों जिमें कि तुम जानते हो जो मोहला प्रेमनगर कोट है कोटकपुरा सिकखा वाले रोड से इतने बा रविदास जी जो मंदिर है इतने आगमन पुर जो किया गया है कल पहले दिन सेगा कभी दरबार लग्या से इतने जोड़ा है उसके बाद अब दूसरे दिन ਜੋ ਨਗਰ ਕੀਰਤਨ ਕਰਦਾ ਹੈ ਸਮੁੱਚੇ ਸ਼ਹਿਰ ਅੰਦਰ ਜੋ ਐਡੀਟੇਨ ਦੇਣ ਵਾਸਤੇ ਸਾਡੇ ਨਾਲ ਕੁਝ ਆਗੂ ਮਿਲੋ ਨੇ ਜੋ ਸ਼ਰਮੀ ਸੰਤ ਸ੍ਰੀ ਉਰ ਰਵਿਦਾਸ ਸਵਾ ਰਜਿਸਟਰ ਕੋਰਟ ਖਪੜੇ ਉਹ ਸਭ ਜਿਹੜਾ ਹੈ ਗੱਲਾਂ ਕਰਨਗੇ ਰਵਿਦਾਸ ਜੋ ਬਬਈ ਦੀਆਂ ਤੇ ਨਾਲ ਅੱਜ ਜੋ ਨਗਰ ਕੀਰਤਨ ਕਰਦਾ ਉਹਦੀ ਜਾਣਕਾਰੀ ਦੇਣੀ ਵੀ ਤੇ ਨਾਲ ਹੋਰ ਜਿਹੜੇ ਕੱਲ ਜਿਹੜਾ ਪ੍ਰੋਗਰਾਮ ਉਲੀਖਿਆ ਜਾਣਾ ਹੈ ਇਹਨਾਂ ਵੱਲੋਂ ਉਹਦੀ ਡਿਟੇਲ ਦੰਗੇ ਸਤਿਗੁਰ ਜੀ ਜਗੁਰਦੇਵ ਤਾਨੂ ਗੁਰਦੇਵ ਕੀ ਨਾਮ ਹੈ ਸਰ ਤੁਹਾਡਾ ਮੈਂ ਰਿਟਾਇਰਡ ਡੀਐਸਪੀ ਕੁਲਦੀਪ ਸਿੰਘ ਹਾਂਜੀ ਅੱਜ ਜਿਹੜਾ ਆਗਮਨ ਪੁਰਬ ਦਾ ਬਾਬਾ ਰਵਿਦਾਸ ਜੀ ਮਹਾਰਾਜ ਦਾ ਜੋ ਪ੍ਰੇਮ ਨਗਰ ਵਿੱਚ ਹੈ ਜੋ ਮੰਦਿਰ ਹੈ ਇੱਥੇ ਉਨਿਕੇ ਆ ਗਿਆ ਪਰੋਲੋ ਸਤਗੁਰੂ ਦਾਸ ਜੀ ਮਹਾਰਾਜ ਜੀ ਦਾ ਅੱਜ ਆਗਮਨ ਪੁਰਬ ਮ ਆਇਆ ਗਿਆ ਬੜੀ ਧੂਮ ਤਾਂ ਮਨਾਇਆ ਗਿਆ ਸਾਡੇ ਸ਼ਹਿਰ ਵਾਸੀਆਂ ਨੇ ਬਹੁਤ ਹੀ ਜਿਹੜਾ ਇਸ ਨੂੰ ਸੁੰਦਰ ਤਰੀਕੇ ਨਾਲ ਅਤੇ ਸਵਾਗਤ ਨਾਲ ਜਿਹੜਾ ਕੀਤਾ ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਅਰਦਾਸ ਜੀ ਮਹਾਰਾਜ ਦੇ ਜੋ ਬਾਣੀ ਹੈ ਉਸ ਤੇ ਅਮਲ ਕਰਕੇ ਅੱਜ ਰੇਗਤਾ ਦਾ ਸਮੂਤੋ ਵਿਖਾਇਆ ਅੱਜ ਸਾਡਾ ਨਗਰ ਕੀਰਤਨ ਸਮਾਪਤੀ ਹੋਈ ਹੈ ਕੱਲ ਨੂੰ ਅਸੀਂ ਸ੍ਰੀ ਉਦਾਸ ਮੰਦਰ ਵਿਖੇ ਇੱਥੇ ਲੰਗਰ ਰਨਾਵਾਂਗੇ ਜੋ ਦੁਪਹਿਰਾਂ ਵਜ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਚੱਲੇਗਾ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਜਰਦਾਤ ਜੀ ਦੀ ਬਾਣੀ ਤੇ ਅਮਲ ਕਰਕੇ ਇੱਕ ਤਾਂ ਦਾ ਸਮੂਤਤਾ ਜਾਵੇ ਅਤੇ ਆਪਣੇ ਜੀਵਨ ਨੂੰ ਸੁਭਲਾ ਕੀਤਾ ਜਾਵੇ ਜੈ ਗੁਰਦੇਵ ਧੰਨ ਗੁਰਦੇਵ ਸਰ ਹੋਰ ਇਸ ਤੋਂ ਇਲਾਵਾ ਜਿਸ ਕੋਟਕਪੁਰਾ ਸ਼ਹਿਰ ਵਾਸੀ ਨੂੰ ਕੋਈ ਅਪੀਲ ਕੋਈ ਮਤਲਬ ਹੋਰ ਸੰਦੇਸ਼ ਆਪਣਾ ਪੇਜ ਦੇ ਲਈ ਤਾਂ ਅਸੀਂ ਇਸ ਭਾਈਚਾਰੇ ਨੂੰ ਸਾਰੇ ਨੂੰ ਅਸੀਂ ਸਾਡਾ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਇਕੱਲੇ ਰਦਾਸ ਗਿਆ ਕਰਮ ਦੇ ਗੁਰੂ ਨਹੀਂ ਉਹ ਮਲਖਤਾਂ ਦੇ ਗੁਰੂ ਹੈ ਜਿਨ੍ਹਾਂ ਨੇ ਸੰਦੇਸ਼ ਦਿੱਤਾ ਉਹਦੀ ਗੁਰਬਾਣੀ ਹੈ ਜਿਹੜੀ ਉਹਨਾਂ ਮਲਖਤਾਂ ਨੂੰ ਮਲਖਤਾਂ ਨੂੰ ਇੱਕਤਾ ਦਾ ਰਾਹ ਦਿਖਾਉਂਦੀ ਹੈ ਅਤੇ ਜੋ ਪਰਮਾਤਮਾ ਨੂੰ ਮਿਲਣ ਦਾ ਰਸਤਾ ਦਿਖਾਉਂਦੀ ਹੈ ਇਹ ਕੋਲਾ ਕੋਈ ਇੱਕ ਸਮਾਜ ਵਾਸਤੇ ਨਹੀਂ ਇਹ ਸਾਰੇ ਸਮਾਜਾਂ ਵਾਸਤੇ ਆ ਇਸ ਕਰਕੇ ਅਸੀਂ ਸਾਰੇ ਇਹ ਚਾਹੁੰਦੇ ਆ ਹਰ ਇੱਕ ਬੰਦਾ ਇਹੋ ਬਾਣੀ ਦੇ ਅਮਲ ਕਰਕੇ ਇੱਕ ਦੂਜੇ ਨਾਲ ਪ੍ਰੇਮ ਪਿਆਰ ਬਣਾ ਕੇ ਜਿਹੜਾ ਇਹ ਆਪਣਾ ਜੀਵਨ ਸਫਲ ਕਰੇ ਪ੍ਰੇਮ ਪਿਆਰ ਬਣਾ ਕੇ ਜਿਹੜਾ ਹੈਗਾ ਵੀ ਆਪਣਾ ਜੀਵਨ ਸਫਲ ਕਰਨ ਦੀ ਗੱਲ ਕੀਤੀ ਹੈ ਜਿਹੜੇ ਬਾਬਾ ਰਵਿਦਾਸ ਜੀ ਦੇ ਜਿਹੜੇ ਉਹਨਾਂ ਦੀ ਜ਼ਿੰਦਗੀ ਦੀਆਂ ਗੱਲਾਂ ਕੀਤੀਆਂ ਉਹਨਾਂ ਨੇ ਉਹ ਜਿਹੜੇ ਉਹਨਾਂ ਨੇ ਕੰਮ ਆ ਜਿਹੜੇ ਲੋਕਾਂ ਵਾਸਤੇ ਕੀਤੇ ਨੇ ਉਹ ਕੁਝ ਗੱਲਾਂ ਦਸੀਆਂ ਇਹਨਾਂ ਨੇ ਹੋਰ ਬਾਰੇ ਨਾਲ ਤੇ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕੀ ਨਾਮ ਫਿਰ ਕਰਾ ਮੋਹਣਾਲੇ ਜੀ ਮੋਹਣਾਲੰਗ ਬਿਰਨਾ ਅੱਜ ਫਿਰ ਦਸਿਆ ਅਜਿਹਾ ਜਿਹਾ ਆਗਮਨਪੁਰ ਦਾ ਦੂਸਰਾ ਦਿਨ ਹੈ ਤੋ ਹਾਂਜੀ ਅੱਜ ਨਾਲ ਸਾਡਾ ਬਾਬਾ ਜੀ ਦਾ ਜਨਮ ਦਿਨ ਸੀ ਕੋਰਦਾਸ ਮਹਾਰਾਜ ਜੀ ਦਾ ਤੇ ਬੜੀ ਤੁਮਤਾ ਹਮਨੇ ਸਾਰੇ ਸੇਵਕਾਂ ਨੇ ਤੇ ਸੰਤਾਂ ਨੇ ਬਹੁਤ ਤੁਮਤਾ ਨਾਲ ਮਨਾਇਆ ਸਾਰੇ ਸ਼ਹਿਰ ਚ ਪ੍ਰਕਰਮਾ ਕਰਦੇ ਹੋਏ ਤੇ ਸਮਾਉਤੀ ਦੇ ਭੋਗ ਦਾ ਪਛਾਵ ਨੂੰ ਪਾਏ ਅੱਜ ਤੇ ਕੱਲ ਨੂੰ ਆਪਣੇ ਮਹਾਰਾਜ ਜੀ ਦਾ ਜਿਹੜਾ ਹੈਗਾ ਲੰਗਰ ਟੁੱਟ ਵਰਤੇਗਾ ਤੇ ਸਾਰੇ ਸੰਗਤਾਂ ਨੂੰ ਅਪੀਲ ਹੈ ਕਿ ਸਾਰੇ ਹਮੂਮਾ ਕੇ ਸਾਰੇ ਪੌਂਚੜ ਤੋਂ ਨਾਲੇ ਸੇਵਾ ਕਰਨ ਤੇ ਨਾਲੇ ਆਪ ਦਾ ਮਹਾਰਾਜ ਦਾ ਆਸ਼ੀਰਵਾਦ ਲੈਣ ਕੱਲ ਦਾ ਜਿਹੜਾ ਪ੍ਰੋਗਰਾਮ ਹੈ ਇਹਨਾਂ ਦਾ ਲੰਗਰ ਦਾ ਹੋਰ ਡਿਟੇਲ ਦਿੱਤੀ ਆ ਜਿਹੜਾ ਹੈਗਾ ਹੋਰ ਵੀ ਗੱਲਾਂ ਕਰਾਂਗੇ ਆਪਾਂ ਇਸੇ ਮੌਜੂਦ ਨੇ ਸਾਡੇ ਨਾਲ ਐਡਵੋਕੇਟ ਅਫਤਾਰ ਅਫਤਾਰ ਖਿਜੀ ਜੀ ਉਹਨਾਂ ਨਾਲ ਗੱਲ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਫਿਰ ਦੱਸਿਓ ਅੱਜ ਦਾ ਜਿਹੜਾ ਦੂਸਰਾ ਦਿਨ ਹੈ ਤੁਹਾਡਾ ਅੱਜ ਨਗਰ ਕੀਰਤਨ ਨਿਕਲਿਆ ਇੱਥੇ ਬਬਰਗਦਾ ਜੀ ਦਾ ਜੋ ਮੰਦਰ ਆ ਪ੍ਰੇਮ ਨਗਰ ਦੇ ਵਿੱਚ ਤੁਸੀਂ ਦੱਸੋ ਕੁਝ ਡਿਟੇਲ ਵੀ ਜੀ ਜੈ ਗੁਰਦੇਵ ਧੰ ਗੁਰਦੇਵ ਬੋਲ ਸ਼ੇ ਗੁਰਦਾਸ ਜੀ ਮਹਾਰਾਜ ਕੀ ਜੈ ਅੱਜ ਬੜੇ ਧੂਮਤਾਂ ਨਾਲ ਗੁਰੂਵਰਦਾਸ ਜੀ ਮਹਾਰਾਜ ਦਾ 648 ਮਾ ਜ ਬੜੀ ਸਾਰੀ ਸੰਗਤਾਂ ਦੇ ਵਿੱਚ ਬੜਾ ਉਲਸ਼ਾ ਜੋਸ਼ ਤੇ ਬੜੀ ਅਸ਼ਰਦਾ ਨਾਲ ਬਣਾਇਆ ਗਿਆ ਕੱਲ ਗੁਰੂ ਘਰ ਟੁੱਟ ਲੰਗਰ ਵਰਤੂਗਾ ਸਾਡੇ ਪ੍ਰਧਾਨ ਜੀ ਨੇ ਮਾਨੂੰ ਦੱਸਿਆ ਸਾਰੇ ਸਾਡੀ ਕਮੇਟੀ ਨੇ ਦੱਸਿਆ ਕਿ ਗੁਰੂ ਘਰ ਟੁੱਟ ਲੰਗਰ ਮਤਲਬ ਇਹੋ ਜਿਹਾ ਸਾਰਾ ਲੰਗਰ ਹੁੰਦਾ ਪੂਰੇ ਕੋੜਗੁਰਾ ਦੇ ਵਿੱਚ ਇਹ ਪਹਿਲਾ ਇਹੋ ਜਿਹਾ ਲੰਗਰ ਹੈ ਜਿਸ ਦੇ ਵਿੱਚ ਕੋਈ ਮਤਲਬ ਗੁਰੂ ਮਹਾਰਾਜ ਨੇ ਕਿਹਾ ਜਿਵੇਂ ਕੋਈ ਜਾਤ ਪਾਤ ਨਹੀਂ ਲੰਗਰ ਦਾ ਹੈ ਮਤਲਬ ਹਰੇਕ ਤਰ੍ਹਾਂ ਦੇ ਲੋਕ ਜਿਹੜਾ ਹੈਗਾ ਲੰਗਰ ਦਾ ਹਿੱਸਾ ਲੈਂਦਾ ਹੈ ਅਤਿ ਨਿਯੋਰ ਵਿੱਚ ਵਿਅਕਤੀ ਨੂਜ ਨੇ ਆਪਣਾ ਰਿਪੋਰਟ ਕਰਨਗੇ ਸਰ ਕੀ ਨਾਮ ਤੁਹਾਡਾ ਮੈਂ ਨਾ ਐਸਸੀ ਜਸਵੰਤ ਸਿੰਘ ਹਾਂਜੀ ਅੱਜ ਦੱਸਿਓ ਜਿਹੜਾ ਬਾਬਾ ਜੀ ਦਾ ਰਵਿਦਾਸ ਵਿਹਾਰਾ ਜੋ ਮਨਾਇਆ ਗਿਆ ਜਿਹੜਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਹਰ ਸਾਲ ਦੇ ਜਿਹੜਾ ਕਿ 19 ਤਰੀਕ ਤੋਂ ਪ੍ਰਵਾਤ ਫੇਰੀਆਂ ਚੱਲ ਰਹੀਆਂ ਸੀਗੀਆਂ ਲਗਾਤਾਰ ਜਿਹੜੇ ਇੰਨੀ ਭਾਰੀ ਸੰਗਤ ਸਵੇਰ 3:30 ਵਜੇ ਤੋਂ ਲੈ ਕੇ 7 ਵਜੇ ਤੱਕ ਪ੍ਰਵਾਤ ਫੇਰੀਆਂ ਤੇ ਸਾਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਬਾਟਾਂ ਦੇ ਵਿੱਚ ਅਲੱਗ-ਅਲੱਗ ਮੰਡਿਆਂ ਦੇ ਵਿੱਚ ਹਰ ਨਾਗਰਿਕ ਜਿਹੜਾ ਹੈਗਾ ਇਹਨਾਂ ਉਤਸਾਹ ਇਹਨਾਂ ਜੋਸ਼ ਉਹਨਾਂ ਨੂੰ ਸੀਗਾ ਸ਼੍ਰੀ ਗੁਰਦਾਸ ਮਹਾਰਾਜ ਦੇ ਜਨਮ ਦਿਨ ਦਾ ਤੇ ਅੱਜ ਉਹਦਾ ਨਗਰ ਕੀਰਤਨ ਬੜਾ ਹੀ ਸ਼ਾਨੋ ਸ਼ੌਕਤ ਨਾਲ ਸੰਗਤ ਦੇ ਸਹਿਯੋਗ ਨਾਲ ਮੈਂਬਰਾਂ ਨਾਲ ਪ੍ਰਧਾਨ ਜੀ ਨਾਲ ਬੜੀ ਵਧੀਆ ਜਿਹੜੀ ਇੱਕ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਦੀ ਪ੍ਰਕਰਮਾ ਜਿਹੜੀ ਕਰਦਾ ਹੋਇਆ ਸਮਾਪਤੀ ਜਿਹੜਾ ਉਹ ਸ਼੍ਰੀ ਗੁਰੂ ਅਰਦਾਸ ਮੰਦਿਰ ਰੋਪੜਾ ਨਗਰ ਕੋਟਕਪੂਰਾ ਦੇ ਵਿੱਚ ਸਮਾਪਤ ਕੀਤਾ ਥਾਂ ਥਾਂ ਤੇ ਅਨੇਕਾਂ ਤਰ੍ਹਾਂ ਦੇ ਲੋਕਾਂ ਨੇ ਸੰਗਤਾਂ ਨੇ ਤਰ੍ਹਾਂ ਤਰ੍ਹਾਂ ਦਾ ਲੰਗਰ ਆੰਤਿ ਕੋਈ ਨਹੀਂ ਫੁੱਲਾਂ ਦੀ ਵਰਖਾ ਕਹਿ ਨਹੀਂ ਸਕਦੇ ਪੈਰਾਗਲਾਈਡ ਨਾਲ ਅੱਜ ਪੁੱਲ ਵਰਸਾਏ ਗਏ ਐ ਤੇ ਬੜਾ ਵਧੀਆ ਨਗਰ ਕੀਰਤਨ ਜਿਹੜਾ ਅੱਜ ਸਮਾਪਤ ਹੋਇਆ ਬਹੁਤ ਵਧੀਆ ਬਿਹਰਫ ਚੰਗੇ ਜਿਹੜਾ ਸਮਾਪਤ ਹੋਇਆ ਇਹਨਾਂ ਨੇ ਇਹ ਗੱਲ ਕਹੀ ਆ ਇਹ ਸੀਗੇ ਸ਼੍ਰੋਮਣੀ ਸੰਤ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਕੋਰਟ ਕੂਰਾਰੇ ਮੈਂਬਰ ਅਹੁਦੇਦਾਰ ਅਤੇ ਹੋਰ ਵਕੀਲ ਨੇ ਜੋ ਡੀਐਸਪੀ ਰਿਟਾਇਰਡ ਨੇ ਔਰ ਹੋਰ ਪੁਲਿਸ ਕਰਮਚਾਰੀ ਨੇ ਇਹਨਾਂ ਨੇ ਜੋ ਆਪਣੀ ਗੱਲ ਕਹੀ ਆ ਬਹੁਤ ਵਧੀਆ ਤਰੀਕੇ ਨਾਲ ਆਪਣੀ ਗੱਲ ਕੀਤੀ ਆ ਤੇ ਬਾਬਾ ਰਵਿਦਾਸ ਜੀ ਦੀ ਜੋ ਜੀਵਨੀ ਬਾਰੇ ਦੱਸਿਆ ਉਹਨਾਂ ਦੇ ਜੋ ਮਤਲਬ ਉਹਨਾਂ ਨੇ ਜੋ ਆਪਣੀ ਜ਼ਿੰਦਗੀ ਵਿੱਚ ਲੋਕਾਂ ਨੇ ਕੀਤਾ ਉਹ ਗੱਲਾਂ ਤੇ ਚੰਨ ਨਾ ਪਾਇਆ ਤੇ ਹੋਰ ਜਿਹੜੇ ਆਪਣੇ ਇਹ ਆਗਮਨ ਗੁਰੂ ਇਹਨਾਂ ਦਾ ਦੋ ਦਿਨ ਜਿਹੜਾ ਹੋ ਚੁੱਕਿਆ ਕੱਲ ਦੇ ਲੰਗਰ ਦੀ ਜੋ ਪ੍ਰੋਗਰਾਮ ਦਾ ਉਹ ਵੀ ਦੱਸਿਆ ਗਿਆ ਇਹਨਾਂ ਨੇ ਡਿਟੇਲ ਦਿੱਤੀ ਆ ਬਹੁਤ ਵਧੀਆ ਤਰੀਕੇ ਨਾਲ ਡਿਟੇਲ ਦਿੱਤੀ ਆ ਸਾਰੀ ਆਪਾਂ ਕਹਿੰਦੇ ਵੀ ਇਹ ਖਬਰ ਨੂੰ ਦੇਖਿਆ ਜਾਵੇ ਤੇ ਇਸ ਖਬਰ ਨੂੰ ਦੇਖਣ ਵਾਲੇ ਲੋਕਾਂ ਨੂੰ ਇਹ ਜਾਣਕਾਰੀ ਜਿਹੜਾ ਹੈ ਸਹੀ ਤਰੀਕੇ ਨਾਲ ਮਿਲੇ ਤੇ ਲੋਕ ਇਸ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨ ਦੇਖ ਰਹੇ ਤੁਸੀਂ ਸਾਡਾ ਰਿਪੋਰਟ ਮੈਕ ਰੋਡ ਕੋਰੇ ਤਰੋਈ ਤਿਆ